ਸਾਰਿਆਂ ਨੂੰ ਜੈ Masih ਦੀ।
ਜੈ Masih ਦੀ ਸਾਰੇ ਭੈਣ ਭਰਾਵਾਂ ਨੂੰ। ਅਸੀਂ ਸਾਰਿਆਂ ਦਾ welcome ਕਰਦੇ ਹਾਂ ਤੁਹਾਡੀ ਆਪਣੀ Punjabi church house of glory ਤੋਂ। ਤੇ ਸਾਡੇ ਪਾਸਟਰ ਸਾਹਿਬਾਨ ਇਕਬਾਲ ਦਾ ਅੱਜ ਆਏ ਹੋਏ ਨੇ ਤੇ ਜੋ ਸਾਡਾ ਅੱਜ ਦਾ ਵਿਸ਼ਾ ਹੈ, ਉਹ ਅੱਜ ਚਰਚ ਕਿਸ ਗੱਲ ਨਾਲ ਇੰਤਜ਼ਾਰ ਕਰ ਰਿਹਾ ਹੈ, ਕਿਉਂਕਿ ਅੱਜ ਚਰਚ ਕਿਸ ਗੱਲ ਦਾ ਇੰਤਜ਼ਾਰ ਕਰ ਰਿਹਾ ਹੈ, ਤੇ ਤੁਹਾਨੂੰ ਪਾਸਟਰ ਸਾਹਿਬਾਨ ਪੂਰੇ ਵਿਸਤਾਰ ਸਾਹਿਬ ਨਾਲ ਦੱਸਣਗੇ।
ਹਾਲੇਲੂਇਆ, ਸਾਰਿਆਂ ਨੂੰ ਫਿਰ ਇੱਕ ਵਾਰੀ ਜੈ Masih ਦੀ। Praise the Lord. ਲਓ ਜੀ, ਇਹ ਜਿਸ ਸਮੇਂ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ, ਇਹਨੂੰ ਕਹਿੰਦੇ ਆ ਚਰਚ ਏਜ। ਭਈ ਚਰਚ ਏਜ ਤੇ ਕੋਈ ਪਤਾ ਨਹੀਂ ਕਿ ਕਿਸ ਵੇਲੇ ਅਸੀਂ ਇੱਕਦਮ ਕਿੰਗਡਮ ਏਜ, ਯਾਨੀ ਪ੍ਰਭੂ ਯਿਸੂ ਦੇ ਰਾਜ ਦੀ ਰਾਜੇ ਵਿੱਚ ਚਲੇ ਜਾਵਾਂਗੇ। ਸੋ ਇਹ ਕਦੋਂ ਹੋਣਾ ਹੈ? ਕਦੋਂ ਇਹ ਹੋਣਾ ਹੈ? ਦੇਖੋ, ਮੱਤੀ 24:36 ਦੇ ਵਿੱਚ, 36 ਤੋਂ ਤੁਸੀਂ 42 ਤੱਕ ਪੜ੍ਹ ਦਿਓ ਕਿ ਉਸ ਦਿਨ ਤੇ ਉਸ ਘੜੀ ਦੀ ਬਾਬਤ ਕੋਈ ਨਹੀਂ ਜਾਣਦਾ। ਯਾਨੀ ਕਿ ਪ੍ਰਭੂ ਯਿਸੂ ਨੇ ਦੱਸਿਆ ਕਿ ਇਹ ਅਗਲਾ ਜਿਹੜਾ ਇਵੈਂਟ ਹੈ ਜਾਂ ਅਗਲਾ ਜਿਹੜਾ ਜੋ ਕੁਝ ਹੋਣਾ ਹੈ, ਉਹਦੇ ਬਾਰੇ ਚ ਕੋਈ ਡੇਟ ਸੈਟਿੰਗ ਨਹੀਂ। ਜੀ ਪੜ੍ਹ।
ਮੱਤੀ 24 ਉਹਦਾ 36 ਤੋਂ 42। ਪਰ ਉਸ ਦਿਨ ਅਤੇ ਸਮੇਂ ਨੂੰ ਕੋਈ ਨਹੀਂ ਜਾਣਦਾ, ਨਾ ਸਵਰਗ ਦੇ ਦੂਤ, ਨਾ ਪੁੱਤਰ, ਪਰ ਕੇਵਲ ਪਿਤਾ। ਅਤੇ ਜਿਸ ਤਰ੍ਹਾਂ ਨੂਹ ਦੇ ਦਿਨ ਸਨ, ਮਨੁੱਖ ਦੇ ਪੁੱਤਰ ਦਾ ਆਉਣਾ ਉਸੇ ਤਰ੍ਹਾਂ ਹੋਵੇਗਾ। ਕਿਉਂਕਿ ਜਿਸ ਤਰ੍ਹਾਂ ਪਰਲੋ ਤੋਂ ਪਹਿਲਾਂ ਦੇ ਦਿਨਾਂ ਵਿੱਚ ਲੋਕ ਖਾਂਦੇ ਪੀਂਦੇ, ਵਿਆਹ ਕਰਦੇ ਅਤੇ ਕਮਾਉਂਦੇ ਸਨ, ਉਸ ਦਿਨ ਤੱਕ ਜਦ ਤੱਕ ਨੂਹ ਕਿਸ਼ਤੀ ਉੱਤੇ ਚੜ੍ਹਿਆ, ਅਤੇ ਉਹ ਨਹੀਂ ਜਾਣਦੇ ਸਨ ਜਦ ਤੱਕ ਪਰਲੋ ਨਾ ਆਈ ਅਤੇ ਸਭਨਾਂ ਨੂੰ ਰੋੜ੍ਹ ਕੇ ਲੈ ਗਈ, ਇਸੇ ਤਰ੍ਹਾਂ ਮਨੁੱਖ ਦੇ ਪੁੱਤਰ ਦਾ ਆਉਣਾ ਹੋਵੇਗਾ। ਤਦ ਦੋ ਜਣੇ ਖੇਤ ਵਿੱਚ ਹੋਣਗੇ, ਇੱਕ ਲੈ ਲਿਆ ਜਾਵੇਗਾ ਅਤੇ ਇੱਕ ਛੱਡਿਆ ਜਾਵੇਗਾ। ਦੋ ਔਰਤਾਂ ਚੱਕੀ ਪੀਂਹਦੀਆਂ ਹੋਣਗੀਆਂ, ਇੱਕ ਲੈ ਲਈ ਜਾਵੇਗੀ, ਇੱਕ ਛੱਡ ਦਿੱਤੀ ਜਾਵੇਗੀ। ਸੋ ਜਾਗਦੇ ਰਹੋ, ਕਿਉਂਕਿ ਤੁਸੀਂ ਨਹੀਂ ਜਾਣਦੇ ਜੋ ਤੁਹਾਡਾ ਪ੍ਰਭੂ ਕਿਹੜੇ ਦਿਨ ਆਉਂਦਾ ਹੈ।
ਹਾਲੇਲੂਇਆ। ਸੋ ਪ੍ਰਭੂ ਯਿਸੂ Masih ਨੇ 2000 ਸਾਲ ਪਹਿਲੇ ਦੱਸਿਆ ਸੀ ਕਿ ਮੇਰਾ ਆਣਾ ਚੋਰ ਵਰਗਾ ਹੈ, ਜਿਵੇਂ ਕਿ ਅਸਾਂ ਇਹਨਾਂ ਮੱਤੀ 24 ਦੀ 36 ਤੋਂ 42 ਤੱਕ ਦੇ ਵਿੱਚ ਪੜ੍ਹਿਆ। ਸੋ ਕਦੋਂ ਆਣਾ ਹੈ? ਦੇਖੋ, ਆਪਾਂ ਕਦੀ ਇਹ ਗਲਤੀ ਨਹੀਂ ਕਰਨੀ ਕਿ ਪ੍ਰਭੂ ਯਿਸੂ ਫਲਾਣੇ ਸੰਨ ਵਿੱਚ, ਫਲਾਣੇ ਮਹੀਨੇ ਚ ਆਏਗਾ, ਜਦੋਂ ਪ੍ਰਭੂ ਯਿਸੂ ਨੇ ਹੀ ਕਹਿ ਦਿੱਤਾ ਹੈ ਕਿ ਭਾਈ ਮੇਰੇ ਆਉਣ ਦਾ ਕਿਸੇ ਨੂੰ ਨਹੀਂ ਪਤਾ। ਸੋ ਡੇਟ ਸੈਟਿੰਗ ਆਪਾਂ ਨਹੀਂ ਕਰਨੀ। ਅੱਛਾ, ਹੁਣ ਆਪਾਂ ਤਿਆਰ ਰਹਿਣਾ। ਜੇ ਤਿਆਰ ਰਵਾਂਗੇ ਤੇ ਫਿਰ ਅੱਗੇ ਕੀ ਹੋਊਗਾ ਕਿ ਕੋਈ ਪਤਾ ਨਹੀਂ ਕਿ ਪ੍ਰਭੂ ਯਿਸੂ Masih ਜਿਹੜੇ ਨੇ ਪਹਿਲੇ ਬੱਦਲਾਂ ਤੇ ਆਣਗੇ, ਧਰਤੀ ਤੇ ਨਹੀਂ ਆਣਗੇ। ਆਪਾਂ ਇੱਕ ਵਰਸ ਪੜ੍ਹਾਂਗੇ ਤੀਤਸ ਟਾਈਟਸ, ਤੀਤਸ 2 ਦੀ 13, ਠੀਕ ਹੈ। ਇਹਦੇ ਵਿੱਚ ਪ੍ਰਭੂ ਯਿਸੂ Masih ਦੇ ਬੱਦਲਾਂ ਤੇ ਆਉਣ ਤੇ ਧਰਤੀ ਉੱਤੇ ਲੈਂਡ ਕਰਨੇ ਦੇ ਵਿੱਚ ਇਹ ਸਾਨੂੰ ਜਿਹੜਾ ਹੈ ਉਹ ਦੱਸਿਆ ਗਿਆ ਹੈ। ਤੇ ਬੜੇ ਆਰਾਮ ਨਾਲ ਅਸੀਂ ਦੇਖਾਂਗੇ, ਦੋਏ ਉਹ ਗੱਲਾਂ ਦੱਸੀਆਂ ਗਈਆਂ ਨੇ।
ਤੀਤਸ 2 ਦੀ 13। ਅਤੇ ਉਸ ਪਵਿੱਤਰ ਆਸ ਦੀ ਅਤੇ ਆਪਣੇ ਮਹਾਨ ਪਰਮੇਸ਼ਵਰ ਅਤੇ ਮੁਕਤੀਦਾਤਾ ਯਿਸੂ Masih ਦੀ mahima ਦੇ ਪ੍ਰਗਟ ਹੋਣ ਦੀ ਉਡੀਕ ਕਰੀਏ।
ਇਹ ਪਵਿੱਤਰ ਆਸ ਜਿਹੜੀ ਹੈ ਨਾ, ਇਹ ਪਹਿਲੇ ਪ੍ਰਭੂ ਯਿਸੂ Masih ਸਿਰਫ ਬੱਦਲਾਂ ਤੇ ਆਣਗੇ, ਠੀਕ ਹੈ। ਸਿਰਫ ਉਹਨਾਂ ਨੇ ਬੱਦਲਾਂ ਤੇ ਆਣਾ ਹੈ, ਧਰਤੀ ਤੇ ਨਹੀਂ ਆਣਾ। ਚਲੋ ਇਹਨੂੰ ਫਿਰ ਮਜ਼ੀਦ ਹੋਰ ਵੇਖ ਲੈਂਦੇ ਹਾਂ। ਪਹਿਲਾ ਥੱਸਲਨੀਕੀਓਂ ਉਹਦਾ 4 ਪਾਰਟ ਤੇ ਉਹਦੀ 13 ਤੋਂ 18 ਤੇ ਖੋਲ੍ਹੀ ਰੱਖਿਓ ਤੇ ਫਿਰ 17 ਆਇਤ, ਇੱਕ ਆਇਤ ਫਿਰ ਪੜ੍ਹ ਦਾਂਗੇ। ਸੋ ਪਹਿਲਾ ਕਰੰਥੀਓਂ, ਸੌਰੀ, ਪਹਿਲਾ ਥੱਸਲਨੀਕੀਓਂ ਉਹਦਾ 4 ਪਾਰਟ ਉਹਦੀ 13 ਤੋਂ 18 ਦੇ ਵਿੱਚ ਆ ਕੁਛ ਹੋਣਾ ਹੈ, ਠੀਕ ਹੈ। ਆਪਾਂ ਨੂੰ ਤਿਆਰ ਰਹਿਣਾ ਹੈ। ਦੇਖੋ ਇੱਥੇ ਕੀ ਲਿਖਿਆ ਹੈ।
ਪਹਿਲਾ ਥੱਸਲੁਨੀਕੀਆ 4 ਦਾ 13 ਤੋਂ 18। ਹੇ ਭਰਾਵੋ, ਅਸੀਂ ਚਾਹੁੰਦੇ ਜੋ ਤੁਸੀਂ ਉਹਨਾਂ ਬਾਰੇ ਜਿਹੜੇ ਸੁੱਤੇ ਪਏ ਹਨ ਅਣਜਾਣ ਰਹੋ। ਤੁਸੀਂ ਪਰਾਈਆਂ ਕੌਮਾਂ ਦੀ ਤਰ੍ਹਾਂ ਸੋਗ ਕਰੋ ਜਿਨ੍ਹਾਂ ਨੂੰ ਕੋਈ ਆਸ ਨਹੀਂ, ਕਿਉਂਕਿ ਜੇ ਸਾਨੂੰ ਇਹ ਵਿਸ਼ਵਾਸ ਹੈ ਕਿ ਯਿਸੂ ਮਰਿਆ ਅਤੇ ਫਿਰ ਜਿਉਂਦਾ ਹੋਇਆ, ਤਾਂ ਇਸੇ ਤਰ੍ਹਾਂ ਪਰਮੇਸ਼ਵਰ ਉਹਨਾਂ ਨੂੰ ਵੀ ਜਿਹੜੇ ਯਿਸੂ ਵਿੱਚ ਸੌਂ ਗਏ ਹਨ ਉਸ ਨੇ ਨਾਲ ਜਿਵਾਲੇਗਾ। ਅਸੀਂ ਪ੍ਰਭੂ ਦੇ ਬਚਨ ਦੇ ਅਨੁਸਾਰ ਤੁਹਾਨੂੰ ਇਹ ਆਖਦੇ ਹਾਂ ਕਿ ਅਸੀਂ ਜਿਹੜੇ ਜਿਉਂਦੇ ਅਤੇ ਪ੍ਰਭੂ ਦੇ ਆਉਣ ਤੱਕ ਜਿਉਂਦੇ ਰਹਿੰਦੇ ਹਾਂ, ਉਹਨਾਂ ਤੋਂ ਕਦੀ ਪਹਿਲੇ ਨਾ ਹੋਵਾਂਗੇ ਜਿਹੜੇ ਸੌਂ ਗਏ ਹਨ। ਇਸ ਲਈ ਪ੍ਰਭੂ, ਜੋ ਪ੍ਰਭੂ ਆਪ ਲਲਕਾਰ ਨਾਲ, ਮਹਾਦੂਤ ਦੀ ਆਵਾਜ਼ ਨਾਲ ਅਤੇ ਪਰਮੇਸ਼ਵਰ ਦੀ ਤੁਰ੍ਹੀ ਨਾਲ ਸਵਰਗ ਤੋਂ ਉਤਰੇਗਾ, ਅਤੇ ਜਿਹੜੇ Masih ਵਿੱਚ ਹੋ ਕੇ ਮਰੇ ਹਨ ਉਹ ਪਹਿਲਾਂ ਜਿਉਂਦੇ ਹੋ ਜਾਣਗੇ। ਤਦ ਅਸੀਂ ਜਿਹੜੇ ਜਿਉਂਦੇ ਅਤੇ ਬਾਕੀ ਰਹਿੰਦੇ ਹਾਂ ਉਹਨਾਂ ਦੇ ਨਾਲ ਹੀ ਹਵਾ ਵਿੱਚ ਪ੍ਰਭੂ ਦੇ ਮਿਲਣ ਨੂੰ ਬੱਦਲਾਂ ਉੱਤੇ ਅਚਾਨਕ ਉਠਾਏ ਜਾਵਾਂਗੇ ਅਤੇ ਇਸੇ ਤਰ੍ਹਾਂ ਅਸੀਂ ਸਦਾ ਪ੍ਰਭੂ ਦੇ ਨਾਲ ਰਹਾਂਗੇ।
ਹਾਲੇਲੂਇਆ।
ਸੋ ਤੁਸੀਂ ਇਹ ਗੱਲਾਂ ਨਾਲ ਇੱਕ ਦੂਜੇ ਨੂੰ ਤਸੱਲੀ ਦੇਵੋ।
ਕਿੰਨੀ ਸੋਹਣੀ ਗੱਲ ਏ ਕਿ ਪ੍ਰਭੂ ਯਿਸੂ Masih ਜਦੋਂ ਜਿਹੜਾ ਮਹਾਦੂਤ ਜਿਹੜਾ ਹੈ, ਉਹ ਇੱਕ ਆਵਾਜ਼ ਦੇਗਾ ਲਲਕਾਰ ਦੇ ਨਾਲ ਤੇ ਪਰਮੇਸ਼ਵਰ ਦੀ ਜਿਹੜੇ ਤੁਰ੍ਹੀ ਵਜੇਗੀ, ਉਹਦੇ ਨਾਲ ਕੀ ਹੋਊਗਾ? ਉਹ ਯਿਸੂ Masih ਆਏਗਾ ਬੱਦਲਾਂ ਤੇ। ਤੇ 17 ਆਇਤ ਫਿਰ ਪੜ੍ਹ ਦਿਓ ਕਿ 16 ਤੇ 17 ਆਇਤ ਕਿ ਕਲੀਅਰ ਲਿਖਿਆ ਹੈ ਕਿ ਕੀ ਹੋਊਗਾ।
ਇਸ ਲਈ ਜੋ ਪ੍ਰਭੂ ਆਪ ਲਲਕਾਰ ਨਾਲ, ਮਹਾਦੂਤ ਦੀ ਆਵਾਜ਼ ਅਤੇ ਪਰਮੇਸ਼ਵਰ ਦੀ ਤੁਰ੍ਹੀ ਨਾਲ ਸਵਰਗ ਤੋਂ ਉਤਰੇਗਾ, ਅਤੇ ਜਿਹੜੇ Masih ਵਿੱਚ ਹੋ ਕੇ ਮਰੇ ਹਨ ਉਹਨਾਂ ਪਹਿਲਾਂ ਜਿਉਂਦੇ ਹੋ ਜਾਣਗੇ।
ਹਾਂ,
ਤਦ ਅਸੀਂ ਜਿਹੜੇ ਜਿਉਂਦੇ ਅਤੇ ਬਾਕੀ ਰਹਿੰਦੇ ਹਾਂ, ਉਹਨਾਂ ਦੇ ਨਾਲ ਹੀ ਹਵਾ ਵਿੱਚ ਪ੍ਰਭੂ ਦੇ ਮਿਲਣ ਨੂੰ ਬੱਦਲਾਂ ਉੱਤੇ ਅਚਾਨਕ ਉਠਾਏ ਜਾਵਾਂਗੇ।
ਹਾਲੇਲੂਇਆ। ਇਹਦਾ ਮਤਲਬ ਇਹ ਕਿ ਕੋਈ ਪਤਾ ਨਹੀਂ, ਇੱਕ ਸੈਕਿੰਡ ਵਿੱਚ ਕਿਸੇ ਵੇਲੇ ਵੀ ਪ੍ਰਭੂ ਯਿਸੂ Masih ਪ੍ਰਗਟ ਹੋ ਜਾਣਗੇ ਤੇ ਸਿਰਫ ਜਦੋਂ ਬੱਦਲਾਂ ਤੇ ਆਣਗੇ, ਦੁਨੀਆ ਨੂੰ ਨਹੀਂ ਪਤਾ ਲੱਗੇਗਾ। ਤੁਰ੍ਹੀ ਜਿਹੜੀ ਹੈ ਉਹ ਬਾਕੀਆਂ ਨੂੰ ਨਹੀਂ ਸੁਣਾਈ ਦਿੱਤੀ ਜਾਣੀ, ਉਹਨਾਂ ਨੂੰ ਸੁਣਾਈ ਦਿੱਤੀ ਜਾਣੀ ਹੈ ਜਿਹੜੇ ਕਲੀਸਿਆ ਵੇ, ਚਰਚ ਏ। ਪਰ ਸਾਰੇ ਵੀ ਨਹੀਂ ਚੱਕੇ ਜਾਣਗੇ, ਚੱਕੇ ਉਹ ਹੀ ਜਾਣਗੇ ਜਿਹੜੇ ਉਹਦੀ ਆਉਣ ਦੀ ਤਿਆਰੀਆਂ ਕਰਨ ਡਏ ਨੇ। ਇਬਰਾਨੀਓਂ 9 ਦੀ 28 ਵਿੱਚ ਇਹ ਗੱਲ ਲਿਖੀ ਪਈ ਹੈ। ਹੈਂ? ਸੋ ਉਹ ਪੜ੍ਹਾਂਗੇ ਕਿ ਪਹਿਲੀ ਵਾਰੀ ਤੇ ਪ੍ਰਭੂ ਯਿਸੂ Masih ਆਏ ਸਾਨੂੰ ਪਾਪਾਂ ਤੋਂ ਮੁਕਤ ਕਰਾਉਣ ਲਈ, ਤੇ ਹੁਣ ਜਦੋਂ ਆਣਗੇ, ਉਹਨਾਂ ਨੂੰ ਜਿਹੜੇ ਉਹਦੀ ਰਾਹ ਵੇਂਹਦੇ ਨੇ, ਉਹ ਚੁੱਕੇ ਜਾਣਗੇ ਜੀ।
ਇਬਰਾਨੀਆਂ 9 ਦੀ
ਇਬਰਾਨੀਆਂ 9 ਦੀ 28 ਦੇ ਵਿੱਚ ਆਪਾਂ ਇਹ ਪੜ੍ਹ ਲਾਂਗੇ।
ਇਬਰਾਨੀਆਂ 9 ਦੀ 28। ਉਸ ਤਰ੍ਹਾਂ Masih ਵੀ ਬਹੁਤਿਆਂ ਦੇ ਪਾਪਾਂ ਨੂੰ ਚੁੱਕਣ ਲਈ ਇੱਕੋ ਹੀ ਵਾਰ ਬਲੀਦਾਨ ਹੋਇਆ ਅਤੇ ਉਹਨਾਂ ਉੱਤੇ ਜਿਹੜੇ ਉਹਨੂੰ ਉਡੀਕਦੇ ਹਨ, ਪਾਪ ਦੇ ਕੰਮਾਂ ਤੋਂ ਅਲੱਗ ਹੋ ਕੇ ਮੁਕਤੀ ਦੇ ਲਈ ਦੂਜੀ ਵਾਰ ਪ੍ਰਗਟ ਹੋਵੇਗਾ।
ਹਾਂ, ਜਿਹੜੇ ਉਹਦਾ ਇੰਤਜ਼ਾਰ ਕਰਦੇ ਨੇ। ਸੋ ਆਪਾਂ ਤਿਆਰ ਰਹਿਣਾ ਹੈ, ਤੇ ਜੇ ਇੰਤਜ਼ਾਰ ਨਹੀਂ ਕਰਾਂਗੇ, ਫਿਰ ਕੀ ਹੋਊਗਾ? ਫਿਰ ਅਸੀਂ ਨਹੀਂ ਚੱਕੇ ਜਾਵਾਂਗੇ। ਹੁਣ ਗੱਲ ਇਹ ਵੇ ਕਿ ਅਸੀਂ ਉਹਦਾ welcome ਕਰਾਂਗੇ, ਉਹ ਨਹੀਂ ਕਰੇਗਾ, ਕਿਉਂਕਿ ਅਸੀਂ ਚੱਕੇ ਜਾਵਾਂਗੇ। ਤੇ ਪੌਲੁਸ ਰਸੂਲ ਇੱਥੇ ਕਹਿੰਦਾ, ਪਹਿਲੇ ਜਿਹੜੇ Masih 'ਚ ਸੌਂ ਗਏ ਨੇ, ਉਹ ਉਹਨਾਂ ਦੇ ਸਰੀਰ ਜਿਹੜੇ ਨੇ, ਆਪਾਂ ਅੱਗੇ ਕੁਐਸਚਨ ਵੀ ਕਰ ਸਕਾਂਗੇ ਨਾ, ਲੇਕਿਨ ਫਿਲਹਾਲ ਇਹਨੂੰ ਅਸੀਂ ਦੇਖ ਲਈਏ ਕੀ ਲਿਖਿਆ। ਤੇ ਉਹ ਜਿਹੜੇ ਨੇ, ਉਹ ਪਹਿਲੇ ਜਿਹੜੇ ਮਰ ਗਏ ਨੇ, ਪਰ ਇੱਕ ਗੱਲ ਯਾਦ ਰੱਖੋ, ਜਦੋਂ ਉਹ ਮਰੇ ਸਨ, ਉਹਨਾਂ ਦੀ ਆਤਮਾ ਤੇ ਪ੍ਰਾਣ ਯਿਸੂ ਕੋਲ ਸੀ। ਜਦੋਂ ਯਿਸੂ Masih ਆਣਗੇ, ਉਹਨਾਂ ਦੀ ਆਤਮਾਵਾਂ ਲੈ ਕੇ ਆਣਗੇ ਤੇ ਸਰੀਰ ਜਿਹੜੇ ਨੇ, ਉਹ ਭਾਵੇਂ ਸਾੜ ਦਿਓ, ਭਾਵੇਂ ਉਹਨਾਂ ਨੂੰ ਅੱਗ ਲੱਗ ਗਈ, ਕੁਛ ਲੱਗ ਗਈ, ਬੰਬ ਨਾਲ ਧਮਾਕੇ ਹੋ ਗਏ, ਜੋ ਵੀ ਇਹ ਸਮੁੰਦਰਾਂ 'ਚ ਚਲੇ ਗਏ, ਜੋ ਵੀ, ਉਹ ਇਕੱਠੇ ਹੋ ਜਾਣਗੇ। ਔਰ ਜਿਉਂ ਹੀ ਉਹ ਸਰੀਰ ਇਕੱਠੇ ਹੋਣਗੇ ਤੇ ਉਹ ਕੀ ਕਹਿ ਰਿਹਾ ਹੈ ਪੌਲੁਸ ਰਸੂਲ ਕਿ ਜਦੋਂ ਉਹ ਇੰਜ ਚੱਕੇ ਜਾਣਗੇ, ਫਿਰ ਜਿਹੜੇ ਅਸੀਂ ਜਿਉਂਦੇ ਵੀ ਹੋਵਾਂਗੇ ਨਾ, ਸਾਰੇ ਤੇ ਨਹੀਂ ਮਰਾਂਗੇ, ਤੇ ਫਿਰ ਕੀ ਹੋਊਗਾ? ਫਿਰ ਇਹ ਹੋਊਗਾ, ਫਿਰ ਅਸੀਂ ਉਹਨਾਂ ਦੇ ਨਾਲ ਯਿਸੂ ਦਾ ਇਸਤਕਬਾਲ ਕਰਾਂਗੇ, welcome ਕਰਾਂਗੇ। ਠੀਕ ਹੈ। ਔਰ ਪੌਲੁਸ ਰਸੂਲ ਪਹਿਲਾ ਕੁਰਿੰਥੀਆਂ ਦਾ ਖਤ ਉਹਦੀ 15 ਦੀ, ਤੁਸੀਂ ਪੜ੍ਹਦੇ ਹੋ 51, 52 ਆਇਤ ਦੇ ਵਿੱਚ ਕੀ ਲਿਖਿਆ ਹੈ?
ਪਹਿਲਾ ਕੁਰਿੰਥੀਆਂ।
ਪਹਿਲਾ ਕਰੰਥੀਓਂ 15 ਦੀ 51, 52 ਕਹਿੰਦਾ, ਭਾਈਓ, ਮੈਂ ਇੱਕ ਭੇਤ ਦੀ ਗੱਲ ਦੱਸਣਾ। ਉਹ ਕੀ ਦੱਸਦਾ ਹੈ? ਕਿ ਜਿਹੜੇ ਅਸੀਂ ਜੀਂਦੇ ਹੋਵਾਂਗੇ ਨਾ, ਜਦੋਂ ਉਹ ਤੁਰ੍ਹੀ ਵੱਜੇਗੀ। ਹਾਂਜੀ, ਉਹ ਦੱਸੋ ਜੀ।
ਪਹਿਲਾ ਕੁਰਿੰਥੀਆਂ 15, ਉਹਦੀ 51 ਤੇ 52 ਹੈ। ਵੇਖੋ, ਮੈਂ ਤੁਹਾਨੂੰ ਇੱਕ ਭੇਤ ਦੱਸਦਾ ਹਾਂ, ਜੋ ਅਸੀਂ ਸਾਰੇ ਨਹੀਂ ਸੋਵਾਂਗੇ, ਪਰ ਸਾਰੇ ਪਲ ਭਰ ਵਿੱਚ, ਅੱਖ ਦੀ ਝਲਕ ਵਿੱਚ, ਆਖਰੀ ਤੁਰ੍ਹੀ ਫੂਕਦਿਆਂ ਸਾਰ ਬਦਲ ਜਾਵਾਂਗੇ। ਤੁਰ੍ਹੀ ਫੂਕੀ ਜਾਵੇਗੀ ਅਤੇ ਮੁਰਦੇ ਅਵਿਨਾਸ਼ੀ ਹੋ ਕੇ ਜੀ ਉੱਠਣਗੇ ਅਤੇ ਅਸੀਂ ਬਦਲ ਜਾਵਾਂਗੇ।
ਲਓ, ਇਹਦਾ ਮਤਲਬ ਇਹ ਕਿ ਯਿਸੂ ਕੀ ਪਤਾ ਹੁਣੇ ਹੀ ਆ ਜਾਏ, ਹਨਾ? ਤੇ ਜੇ ਅਸੀਂ ਜਿਉਂਦੇ ਹੋਵਾਂਗੇ ਨਾ, ਪਹਿਲੇ ਤੇ ਉਹ ਜਿਹੜੇ ਸੌਂ ਗਏ ਨੇ, ਕਬਰਾਂ 'ਚ ਨੇ, ਜਿੱਥੇ ਆਤਮਾਵਾਂ ਯਿਸੂ ਨਾਲ ਲਿਆਏਗਾ ਉਹਨਾਂ ਦੀ, ਸਾਡੀ ਆਤਮਾ ਤੇ ਇੱਥੇ ਹੀ ਹੋਣੀ ਹੈ। ਤੇ ਕੀ ਹੋਊਗਾ? ਜਦੋਂ ਉਹ ਸਾਰੇ ਉੱਠ ਜਾਣਗੇ, ਫਿਰ ਆਪਾਂ, ਸਾਡੀ ਵਾਰੀ ਆਏਗੀ, ਸਾਡੇ ਸਰੀਰ ਉਹੋ ਜਿਹੇ ਬਣ ਜਾਣਗੇ ਜਿਵੇਂ ਕਿ ਪ੍ਰਭੂ ਯਿਸੂ Masih ਦਾ ਸਰੀਰ ਹੈਗਾ ਹੈ। ਪ੍ਰਭੂ ਯਿਸੂ Masih ਦਾ ਸਰੀਰ ਪਹਿਲੇ ਜਦੋਂ ਸ਼ਬਦ ਨੇ ਦੇਹ ਧਾਰਿਆ ਤੇ ਉਹ ਇੱਕ ਵਕਤ ਤੇ ਇੱਕ ਸਰੀਰ ਦੀ ਕੈਦ ਵਿੱਚ ਆ ਗਿਆ ਸੀ, ਠੀਕ ਹੈ? ਤੇ ਉਹੀ ਜਿਹੜਾ ਉਹਨਾਂ ਦਾ ਦੇਹੀ ਕਹਿ ਲਓ, ਜਿਹੜਾ ਉਹਨਾਂ ਦਾ ਸਰੀਰ ਹੈ, ਉਹ ਬਦਲ ਕੇ ਤੇਜ ਵਾਲਾ ਬਣ ਗਿਆ ਹੈ। ਚਲੋ ਇਹ ਪੜ੍ਹ ਲਿਓ, ਫਿਲਿੱਪੀਆਂ 3 ਦੀ 20 ਤੇ 21 ਆਇਤ।
ਫਿਲਿੱਪੀਆਂ 3 ਦੀ 21 ਆਇਤ।
20 ਤੇ ਹਾਂ।
ਕਿਉਂ ਜੋ ਅਸੀਂ ਸਵਰਗ ਦੀ ਪਰਜਾ ਹਾਂ, ਜਿੱਥੋਂ ਅਸੀਂ ਇੱਕ ਮੁਕਤੀਦਾਤੇ ਅਰਥਾਤ ਪ੍ਰਭੂ ਯਿਸੂ Masih ਦੀ ਉਡੀਕ ਵੀ ਕਰਦੇ ਹਾਂ, ਜਿਹੜਾ ਆਪਣੀ ਸ਼ਕਤੀ ਦੇ ਅਨੁਸਾਰ, ਜਿਸ ਦੇ ਨਾਲ ਉਹ ਸਭਨਾਂ ਵਸਤਾਂ ਨੂੰ ਆਪਣੇ ਵੱਸ ਵਿੱਚ ਕਰ ਸਕਦਾ ਹੈ, ਸਾਡੇ ਨਿਮਾਣੇ ਸਰੀਰ ਨੂੰ ਬਦਲ ਕੇ ਆਪਣੇ ਤੇਜ ਦੇ ਸਰੀਰ ਦੀ ਤਰ੍ਹਾਂ ਬਣਾਏਗਾ।
ਕਹਿੰਦਾ ਹੈ, ਅਸੀਂ ਉਹਦੀ ਉਡੀਕ ਕਰਨੇ ਆਂ, ਤੇਰੀ ਉਡੀਕ ਵਿੱਚ ਐ ਖੁਦਾ। ਆਇਆ ਅਸੀਂ ਕਰਨ ਡਏ ਆਂ ਕਿ ਨਹੀਂ ਕਰ ਰਹੇ? ਤੇ ਜੇ ਨਹੀਂ ਕਰ ਰਹੇ, ਤੇ ਫਿਰ ਜਿਉਂ ਹੀ ਚਰਚ ਚੱਕਿਆ ਜਾਏਗਾ, ਉਹ ਜਿਹੜਾ ਯਿਸੂ ਦਾ ਵਿਰੋਧੀ ਸਾਹਮਣੇ ਉਦੋਂ ਆਊਗਾ, ਤੇ ਫਿਰ ਜਿਹੜੇ ਰਹਿ ਜਾਣਗੇ ਉਹਦੇ ਹਵਾਲੇ ਹੋ ਜਾਣਗੇ, ਤੇ ਫਿਰ ਸ਼ਹਾਦਤੀਆਂ ਦੇ ਕੇ ਉੱਤੇ ਆਣਗੇ। ਸੋ ਇਹ ਗੱਲ ਏ ਕਿ ਆਪਾਂ ਇਹ ਵੇਖ ਲਈਏ ਕਿ ਇਹ ਜਿਹੜਾ ਲਫ਼ਜ਼ ਇਹਦੇ ਲਈ ਹੋਇਆ ਕਲੀਸਿਆ ਦਾ ਚੱਕਿਆ ਜਾਣਾ, ਠੀਕ ਹੈ, ਇਹਨੂੰ ਰੈਪਚਰ ਕਹਿੰਦੇ ਨੇ, ਠੀਕ ਹੈ, ਰੈਪਚਰ ਕਹਿੰਦੇ ਨੇ। ਇਹ bible ਵਿੱਚ ਰੈਪਚਰ ਲਫ਼ਜ਼ ਨਹੀਂ, ਜਿਸ ਤਰੀਕੇ ਨਾਲ ਇਹਨੂੰ ਕਹਿ ਲਓ ਤਰੀਏਕ ਪਰਮੇਸ਼ਵਰ ਦਾ ਨਾਂ ਉੱਥੇ ਨਹੀਂ ਗਾ, ਟ੍ਰਿਨਿਟੀ ਦਾ, ਲੇਕਿਨ ਅਸੀਂ ਇਹਦੇ ਜ਼ਹੂਰ ਨੂੰ ਵੇਖਨੇ ਆਂ, ਹਨਾ? ਜਿਸ ਤਰ੍ਹਾਂ ਤਰੀਏਕ ਪਰਮੇਸ਼ਵਰ ਕਹਿੰਦੇ ਆਂ, ਜਿਸ ਤਰ੍ਹਾਂ ਯਿਸੂ ਖਲੋਤਾ ਹੈ ਮਤੀ 3 ਦੇ ਵਿੱਚ, ਉਹ ਯੂਹੰਨਾ ਕੋਲੋਂ ਬਪਤਿਸਮਾ ਲੈ ਰਿਹਾ ਤੇ ਯਿਸੂ ਖਲੋਤਾ ਹੈ, ਸਵਰਗ ਖੁੱਲ੍ਹ ਗਿਆ, ਸਵਰਗੋਂ ਤੋਂ ਆਵਾਜ਼ ਆਈ ਪਿਤਾ ਦੀ, ਇਹ ਮੇਰਾ ਪਿਆਰਾ ਪੁੱਤਰ ਹੈ, ਇਹਦੀ ਹੈ। ਤੇ ਨਾਲ ਹੀ ਪਵਿੱਤਰ ਆਤਮਾ ਜਿਹੜਾ ਹੈ ਉਹ ਯਿਸੂ ਤੇ ਆ ਗਿਆ। ਤੇ ਅਸੀਂ ਪਿਤਾ, ਪੁੱਤਰ, ਪਵਿੱਤਰ ਆਤਮਾ ਨੂੰ ਇਕੱਠੇ ਵੇਖਨੇ ਆ, ਠੀਕ ਹੈ। ਇਹ ਜਿਹੜਾ ਨਾ, ਇਹ ਨਹੀਂ ਕਿ ਭਾਈ ਉਹੀ ਯਿਸੂ ਹੈ, ਉਹੀ ਪਿਤਾ ਬਣ ਜਾਂਦਾ, ਉਹ ਜਿਹੜਾ ਹੈ ਉਹ ਪਰਮਾਤਮਾ ਬਣ ਜਾਂਦਾ ਹੈ। ਨਹੀਂ, ਇਹ ਇੱਥੇ ਆਣ ਕੇ ਉਹ ਫਾਰਮੂਲਾ ਜਿਹੜਾ ਹੈ ਨਾ ਉਹ ਫੇਲ ਹੋ ਜਾਂਦਾ ਹੈ। ਸੋ ਆਪਾਂ ਇਹ ਦੇਖਾਂਗੇ ਕਿ ਕੀ ਪੜਿਆ ਸੀ ਹੁਣ?
ਫਿਲਿੱਪੀਆਂ 3 ਦਾ।
ਹਾਂ, ਇਹ ਸਰੀਰ ਹੋਣਗੇ। ਹੁਣ ਇਸ ਲਈ ਆਪਾਂ ਚੱਲਾਂਗੇ ਦੂਸਰਾ ਥੱਸਲਨੀਕੀਆਂ ਦਾ ਖਤ, ਉਹਦਾ 2 ਪਾਰਟ ਤੇ ਉਹਦੀ ਜਿਹੜੀ ਆਇਤ ਹੈ ਨਾ ਉਹ ਆਪਾਂ 3 ਤੋਂ 7 ਤੱਕ ਪੜਾਂਗੇ।
ਦੋ ਥੱਸਲੁਨੀਕੀਆਂ ਉਹਦੀ ਆਇਤ 3 ਤੋਂ 7।
ਦੂਸਰਾ ਥੱਸਲਨੀਕੀਆ ਉਹਦਾ ਦੂਸਰਾ ਪਾਰਟ 3 ਤੋਂ 7।
3 7। ਕੋਈ ਤੁਹਾਨੂੰ ਕਿਸੇ ਤਰ੍ਹਾਂ ਨਾ ਭਰਮਾਵੇ।
ਉਹ ਕੋਈ ਤੁਹਾਨੂੰ ਕਿਸੇ ਤਰੀਕੇ ਨਾਲ ਨਾ ਭਰਮਾਵੇ।
ਕਿਉਂ ਜੋ ਉਹ ਦਿਨ ਉਦੋਂ ਤੱਕ ਨਹੀਂ ਆਵੇਗਾ ਜਿੰਨਾ ਚਿਰ ਪਹਿਲਾਂ ਧਰਮ ਤਿਆਗ ਨਾ ਹੋ ਲਵੇ ਅਤੇ ਉਹ ਪਾਪ ਦਾ ਪੁਰਖ ਅਰਥਾਤ ਵਿਨਾਸ਼ ਦਾ ਪੁੱਤਰ ਪ੍ਰਗਟ ਨਾ ਹੋ ਜਾਵੇ, ਜੋ Masih ਵਿਰੋਧੀ ਹੈ ਅਤੇ ਹਰ ਇੱਕ ਉੱਤੇ ਜਿਹੜਾ ਦੇਵ ਅਖਵਾਉਂਦਾ ਜਾਂ ਪੂਜਿਆ ਜਾਂਦਾ ਹੈ, ਆਪਣੇ ਆਪ ਨੂੰ ਉੱਚਿਆਂ ਕਰਦਾ ਹੈ, ਇੱਥੋਂ ਤੱਕ ਕਿ ਉਹ ਪਰਮੇਸ਼ਵਰ ਦੀ ਹੈਕਲ ਵਿੱਚ ਬਹਿੰਦਾ ਹੈ ਅਤੇ ਆਪਣੇ ਆਪ ਨੂੰ ਪਰਮੇਸ਼ਵਰ ਵਾਂਗੂ ਵਿਖਾਉਂਦਾ ਹੈ।
ਹਾਲੇਲੂਇਆ।
ਕੀ ਤੁਹਾਨੂੰ ਚੇਤੇ ਨਹੀਂ ਕਿ ਜਦੋਂ ਮੈਂ ਤੁਹਾਡੇ ਕੋਲ ਸੀ ਮੈਂ ਤੁਹਾਨੂੰ ਇਹ ਗੱਲ ਨਹੀਂ ਆਖੀਆਂ ਸਨ?
ਹਾਂ,
ਹੁਣ ਤੁਸੀਂ ਉਹਨੂੰ ਜਾਣਦੇ ਹੋ ਜੋ ਉਸ ਨੂੰ ਰੋਕ ਰਿਹਾ ਹੈ ਕਿ ਉਹ ਆਪਣੇ
ਇਹ ਤੁਸੀਂ ਉਹਨੂੰ ਜਾਣਦੇ ਹੋ ਜਿਹੜਾ ਉਸ ਯਿਸੂ ਦੇ ਵਿਰੋਧੀ ਨੂੰ ਰੋਕ ਰਿਹਾ ਹੈ,
ਸਮੇਂ ਸਿਰ ਪ੍ਰਗਟ ਹੋਵੇ।
ਹਾਂ
ਕੁਧਰਮ ਅਰਥਾਤ ਪਾਪ ਦਾ ਭੇਤ ਵੀ ਕੰਮ ਕਰੀ ਜਾਂਦਾ ਹੈ, ਪਰ ਹੁਣ ਇੱਕ ਰੋਕਣ ਵਾਲਾ ਹੈ ਅਤੇ ਜਦੋਂ ਤੱਕ ਉਹ ਦੂਰ ਨਾ ਹੋ ਜਾਵੇ ਉਹ ਰੁਕਿਆ ਰਹੇਗਾ।
ਹਾਂ, ਗੱਲ ਇਹ ਹੈ, ਹੁਣ ਰੋਕਣ ਵਾਲਾ ਯਿਸੂ ਦੇ ਵਿਰੋਧੀ ਨੂੰ ਪਵਿੱਤਰ ਆਤਮਾ ਨਹੀਂ ਹੈ, ਕਿਉਂਕਿ ਚਰਚ ਚੱਕਿਆ ਜਾਏਗਾ, ਪਵਿੱਤਰ ਆਤਮਾ ਫਿਰ ਥੱਲੇ ਰਹੇਗਾ, ਕਿਉਂਕਿ ਉਹਦੇ ਬਾਅਦ ਵੀ ਲੋਕਾਂ ਨੇ ਆਪਣੇ ਪਾਪਾਂ ਦਾ ਪਸ਼ਚਾਤਾਪ ਕਰਨਾ ਹੈ, ਕਿਉਂਕਿ ਵਚਨ ਵਿੱਚ ਲਿਖਿਆ ਹੈ ਪਵਿੱਤਰ ਆਤਮਾ ਤੋਂ ਬਗੈਰ ਕੋਈ ਪ੍ਰਭੂ ਯਿਸੂ ਨੂੰ ਆਪਣਾ ਪ੍ਰਭੂ ਮੰਨ ਹੀ ਨਹੀਂ ਸਕਦਾ। ਸੋ ਉੱਥੇ ਲਿਖਿਆ ਹੈ, ਇੱਕ ਹੈ ਰੋਕਣ ਵਾਲਾ, ਚਰਚ ਹੈਗਾ, ਯਿਸੂ ਦਾ ਸਰੀਰ ਏ। ਉਹ ਕਹਿੰਦੇ ਜਿੰਨੀ ਦੇਰ ਤੱਕ ਉਹ ਚੱਕਿਆ ਨਾ ਜਾਏ ਉਹ ਵਿਰੋਧੀ ਆਏਗਾ ਨਹੀਂ। ਤੇ ਹੁਣ ਅਸੀਂ ਇਹ ਵੇਖਨੇ ਆ, ਕਿਉਂਕਿ ਸਾਡਾ ਜਿਹੜਾ ਟੌਪਿਕ, ਜਿਹੜਾ ਸਵਾਲ ਹੋਇਆ ਹੈ, ਉਹ ਇਹ ਵੇ ਕਿ ਇਸ ਤੋਂ ਬਾਅਦ ਕੀ ਹੋਣਾ ਹੈ? ਇਸ ਤੋਂ ਬਾਅਦ ਚਰਚ ਦਾ ਚੱਕਿਆ ਜਾਣਾ ਹੈਗਾ ਤੇ ਚਰਚ ਚੱਕਿਆ ਜਾਏਗਾ ਤੇ ਫਿਰ ਕੀ ਹੋਊਗਾ? ਕੀ ਹੋਏਗਾ ਕਿ ਅਸੀਂ ਸਾਰਾ ਨਜ਼ਾਰਾ ਵੇਖਿਆ ਹੈ, ਯਿਸੂ ਬੱਦਲਾਂ ਤੇ ਆਏਗਾ ਔਰ ਅਸੀਂ ਉੱਤੇ ਚੱਕੇ ਜਾਵਾਂਗੇ। ਹੁਣ ਅਗਲੀ ਰਿਕਾਰਡਿੰਗ ਵਿੱਚ ਇਹ ਵੇਖਾਂਗੇ ਕਿ ਉੱਤੇ ਹੋਣਾ ਕੀ ਹੈ। ਹਾਂ, ਚਰਚ ਨੇ ਤੇ ਪਹੁੰਚ ਜਾਣਾ ਹੈ। ਸੋ ਆਪਾਂ ਇਹ ਇੱਥੇ ਅਸੀਂ ਯਿਸੂ ਦੇ ਬੱਦਲਾਂ ਦੇ ਆਉਣ ਦੀ ਤਿਆਰੀ ਕਰਨੀ ਹੈ। ਰੋਜ਼ ਹੀ ਇਹ ਕਹਿਣਾ ਹੈ, ਉਹ ਆ ਰਿਹਾ ਹੈ, ਕਿਉਂਕਿ ਵਚਨ ਵਿੱਚ ਅੱਗੇ ਤੁਸੀਂ ਵੇਖੋ ਕਿ ਬਹੁਤ ਜਗ੍ਹਾ ਪ੍ਰਭੂ ਯਿਸੂ ਨੇ ਦੱਸਿਆ 10 ਕੁਮਾਰੀਆਂ ਨੇ, ਹੈਂ, ਪੰਜਾਂ ਕੋਲ ਤੇਲ ਸੀ ਤੇ ਪੰਜਾਂ ਕੋਲ ਨਹੀਂ ਸੀ। ਤੇ ਲਾੜਾ ਆਇਆ ਤੇ ਜਿਨ੍ਹਾਂ ਕੋਲ ਤੇਲ ਹੈਗਾ ਸੀ, ਉਹਨਾਂ ਦੀਆਂ ਉਹ ਮਸ਼ਲਾਂ ਜਲਦੀਆਂ ਸਨ, ਉਹ ਤੇ ਟੁਰ ਗਈਆਂ, ਬਾਕੀ ਪਿੱਛੇ ਰਹਿ ਗਈ। ਉਹ ਚਰਚ ਨੂੰ ਦੱਸਿਆ ਗਿਆ ਹੈ, ਜੇ ਅਸੀਂ ਤਿਆਰੀ ਨਹੀਂ ਕਰਾਂਗੇ ਤੇ ਫਿਰ ਪਿੱਛੇ ਰਹਿ ਜਾਵਾਂਗੇ ਤੇ ਫਿਰ ਯਿਸੂ ਦੇ ਵਿਰੋਧੀ ਜਿਹੜਾ ਹੈ ਨਾ ਉਹ ਕਤਲ ਕਰੇਗਾ, ਉਹ ਬੜੀ ਭੈੜੀ ਹਾਲਤ ਹੋਏਗੀ ਤੇ ਸ਼ਹਾਦਤੀਆਂ ਦੇ ਕੇ ਫਿਰ ਅਸੀਂ ਉੱਤੇ ਜਾਵਾਂਗੇ। ਠੀਕ ਹੈ, ਸੋ ਇਹ ਇੱਕ ਟਾਪਿਕ ਇੱਥੇ ਤੱਕ ਹੋਇਆ ਹੈ। ਸੋ ਫਿਰ ਨੈਕਸਟ ਵੇਖਾਂਗੇ ਕਿ ਚਰਚ ਤੇ ਚੱਕਿਆ ਗਿਆ, ਫਿਰ ਕੀ ਹੋਣਾ ਹੈ। ਠੀਕ ਹੈ ਜੀ, ਸੋ ਠੀਕ ਹੈ।
ਓਕੇ।
ਖਾਦਮ ਖੁਦਾ ਦੇ, ਠੀਕ ਹੈ, ਹਾਲੇਲੂਇਆ, ਜੈ Masih.
ਜੈ Masih ਦੀ ਸਾਰਿਆਂ ਨੂੰ।